ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਨੈਕ ਡਿਜ਼ਾਈਨ ਬਾਰੇ ਦੱਸਾਂਗੇ। ਇਹ ਆਪਾਂ ਪੇਸਟਿੰਗ ਪੇਪਰ ਲਿਆ ਹੋਇਆ ਹੈ। ਇਹਦੀ ਲੰਬਾਈ ਆਪਾਂ 14 ਇੰਚ ਲਈ ਹੈ ਅਤੇ ਚੌੜਾਈ 7 ਇੰਚ। ਇਹਦੇ ਉੱਪਰ ਹੁਣ ਆਪਾਂ ਗਲੇ ਦਾ ਡਿਜ਼ਾਈਨ ਬਣਾਵਾਂਗੇ। ਇੱਥੋਂ ਆਪਾਂ 2.75 ਇੰਚ ਤੇ ਨਿਸ਼ਾਨ ਲਾਵਾਂਗੇ ਅਤੇ ਗਲੇ ਦੀ ਲੰਬਾਈ ਆਪਾਂ 7 ਇੰਚ ਲਵਾਂਗੇ। ਅੱਧਾ ਇੰਚ ਸਿਲਾਈ 'ਚ ਆ ਜਾਣਾ। ਨੀਚੇ ਤੋਂ ਆਪਾਂ ਇੱਥੋਂ ਵੀ ਅੱਧਾ ਇੰਚ ਹੀ ਲਵਾਂਗੇ। ਇੱਧਰੋਂ ਵੀ ਆਪਾਂ ਅੱਧਾ ਇੰਚ ਲਵਾਂਗੇ ਇਸ ਤਰ੍ਹਾਂ। ਹੁਣ ਆਪਾਂ ਇਸ ਨਿਸ਼ਾਨ ਨੂੰ ਇਹਦੇ ਨਾਲ ਮਿਲਾਵਾਂਗੇ। ਇਸ ਤਰ੍ਹਾਂ। ਹੁਣ ਆਪਾਂ ਅੱਧਾ ਅੱਧਾ ਇੰਚ ਸਾਈਡ ਤੋਂ ਐਕਸਟਰਾ ਲਵਾਂਗੇ। ਇਸ ਨਿਸ਼ਾਨ ਨੂੰ ਆਪਾਂ ਬਾਹਰ ਵਾਲੇ ਨੂੰ ਵੀ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਇਸ ਤਰ੍ਹਾਂ ਇਹ ਆਪਾਂ ਬਾਹਰ ਵਾਲੇ ਨਿਸ਼ਾਨ ਤੋਂ ਇਹਦੀ ਕਟਾਈ ਕਰ ਲਈ ਹੈ। ਹੁਣ ਆਪਾਂ ਅੰਦਰਲੇ ਨਿਸ਼ਾਨ ਤੋਂ ਕਟਾਈ ਕਰਾਂਗੇ।
ਇਸ ਤਰ੍ਹਾਂ। ਅਤੇ ਜਿਹੜਾ ਆਪਾਂ 7 ਇੰਚ ਤੇ ਇੱਥੇ ਨਿਸ਼ਾਨ ਲਗਾਇਆ ਹੋਇਆ ਸੀ, ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਇਹਨੂੰ ਆਪਾਂ ਰੱਖਾਂਗੇ ਆਪਣੇ ਕੋਲ। ਇਹ ਇਸ ਤਰ੍ਹਾਂ ਆਪਣਾ ਗਲੇ ਦਾ ਗ੍ਰਾਫ ਬਣ ਕੇ ਤਿਆਰ ਹੈ। ਆਪਾਂ ਕਮੀਜ਼ ਦੇ ਨਾਲ ਦਾ ਕੱਪੜਾ ਲੈਣਾ ਹੈ। ਇਸ ਤਰ੍ਹਾਂ ਆਪਾਂ ਕਮੀਜ਼ ਦੇ ਨਾਲ ਦਾ ਕੱਪੜਾ ਲੈ ਕੇ ਹੁਣ ਆਪਾਂ ਇਹਨੂੰ ਪ੍ਰੈਸ ਨਾਲ ਲਗਾਵਾਂਗੇ। ਇਹ ਆਪਾਂ ਇਹਦੇ ਉੱਤੇ ਪ੍ਰੈਸ ਮਾਰ ਕੇ ਇਹਨੂੰ ਤਿਆਰ ਕਰ ਲਿਆ। ਹੁਣ ਆਪਾਂ ਇਹਦੇ ਤੋਂ ਇੱਥੋਂ ਇਹਦੀ ਕਟਾਈ ਕਰਾਂਗੇ। ਅੱਧਾ ਅੱਧਾ ਇੰਚ ਆਪਾਂ ਸਿਲਾਈ ਲਈ ਲਵਾਂਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਤੇ ਇੱਥੇ ਸਿਲਾਈ ਲਗਾਵਾਂਗੇ। ਇਹ ਆਪਾਂ ਇੱਥੇ ਸਿਲਾਈ ਲਗਾ ਕੇ ਇਹਨੂੰ ਤਿਆਰ ਕਰ ਲਿਆ। ਹੁਣ ਆਪਾਂ ਇਹ ਦੋ ਪੱਟੀਆਂ ਲਵਾਂਗੇ, ਜਿਨ੍ਹਾਂ ਦੀ ਚੌੜਾਈ 3 ਇੰਚ ਹੈ ਅਤੇ ਇਹਨੂੰ ਫੋਲਡ ਕਰਕੇ 1.5 ਇੰਚ ਰਹਿ ਜੂਗੀ। ਇਹ ਆਪਾਂ ਇਹਨਾਂ ਉੱਪਰ ਪੇਸਟਿੰਗ ਲਾਈ ਹੋਈ ਹੈ ਇਸ ਤਰ੍ਹਾਂ। ਹੁਣ ਆਪਾਂ ਇਹਦੇ ਉੱਪਰ ਲੈਸ ਲਗਾਵਾਂਗੇ। ਇਹ ਪੱਟੀਆਂ ਉੱਪਰ ਆਪਾਂ ਇਸ ਤਰ੍ਹਾਂ ਲੈਸ ਲਗਾਵਾਂਗੇ। ਇੱਧਰ ਆਪਾਂ ਅੱਧਾ ਅੱਧਾ ਇੰਚ ਸਿਲਾਈ ਲਈ ਰੱਖਾਂਗੇ। ਇਸੇ ਤਰ੍ਹਾਂ ਆਪਾਂ ਦੂਸਰੀ ਪੱਟੀ ਉੱਪਰ ਵੀ ਲੈਸ ਲਗਾਵਾਂਗੇ। ਆਪਾਂ ਦੂਸਰੀ ਪੱਟੀ ਉੱਪਰ ਵੀ ਇਸ ਤਰ੍ਹਾਂ ਲੈਸ ਲਗਾ ਲਈ ਹੈ।
ਇਹ ਆਪਣੀਆਂ ਦੋਨੇ ਪੱਟੀਆਂ ਤਿਆਰ ਨੇ। ਕਮੀਜ਼ ਉੱਪਰ ਇਸ ਨੂੰ ਲਗਾਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਕਮੀਜ਼ ਉੱਪਰ ਲਗਾਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਉੱਪਰ ਲਗਾ ਲਿਆ ਹੈ। ਇਸ ਤਰ੍ਹਾਂ ਹੁਣ ਇਹਦੀ ਆਪਾਂ ਕਟਾਈ ਕਰਾਂਗੇ। ਇਹਦੀ ਇਸ ਤਰ੍ਹਾਂ ਕਟਾਈ ਕਰਨ ਤੋਂ ਬਾਅਦ ਹੁਣ ਇਹਦੇ ਆਪਾਂ ਇੱਥੇ ਕੱਚੀ ਸਿਲਾਈ ਲਗਾਵਾਂਗੇ। ਇਹਨੂੰ ਇਸ ਤਰ੍ਹਾਂ ਇਹਦੇ ਆਪਾਂ ਕੱਚੀ ਸਿਲਾਈ ਲਗਾ ਕੇ ਕੱਚੀ ਸਿਲਾਈ ਲਗਾਉਣ ਤੋਂ ਬਾਅਦ ਹੁਣ ਇਹ ਆਪਾਂ ਜਿਹੜੀਆਂ ਦੋ ਪੱਟੀਆਂ ਬਣਾਈਆਂ ਸੀ, ਇਹਨਾਂ ਨੂੰ ਲਾਵਾਂਗੇ ਇਸ ਤਰ੍ਹਾਂ। ਇਹ ਜਿੰਨੀ ਤੁਸੀਂ ਲੈਸ ਬਾਹਰ ਰੱਖਣੀ ਚਾਹੋ ਰੱਖ ਸਕਦੇ ਹੋ ਇਸ ਤਰ੍ਹਾਂ। ਦੂਸਰੀ ਪੱਟੀ ਵੀ ਇਸੇ ਤਰ੍ਹਾਂ ਹੀ ਲਗਾਵਾਂਗੇ। ਇਹ ਆਪਾਂ ਦੋਵੇਂ ਪੱਟੀਆਂ ਲਾ ਲਈਆਂ। ਹੁਣ ਆਪਾਂ ਇਹਨੂੰ ਇਹ ਇਸ ਤਰ੍ਹਾਂ ਲਗਾ ਲੈਣਾ। ਜਿੰਨਾ ਆਪਾਂ ਗਲਾ ਤਿਆਰ ਰੱਖਣਾ, ਉੱਥੇ ਆਪਾਂ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ ਦੋਨੇ ਸਾਈਡਾਂ ਤੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਰਾਬਰ ਕਰਕੇ ਨਿਸ਼ਾਨ ਬਰਾਬਰ ਕਰ ਲੈਣੇ ਆ। ਹੁਣ ਆਪਾਂ ਇਸ ਤਰ੍ਹਾਂ ਇਹ ਪੱਟੀ ਬਣਾਵਾਂਗੇ।
ਇਸ ਤਰ੍ਹਾਂ। ਇਹ ਆਪਾਂ ਇਸ ਤਰ੍ਹਾਂ ਪੱਟੀ ਤਿਆਰ ਕਰੀ ਹੈ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਲਗਾਵਾਂਗੇ। ਇਹਦਾ ਵੀ ਆਪਾਂ ਇਸ ਤਰ੍ਹਾਂ ਸੈਂਟਰ ਕਰ ਲੈਣਾ। ਇਹ ਆਪਾਂ ਇੱਥੋਂ ਇਸ ਤਰ੍ਹਾਂ ਆਪਣਾ ਗਲਾ ਮਿਣ ਲੈਣਾ ਵੀ ਆਪਾਂ ਗਲੇ ਦੀ ਚੌੜਾਈ ਕਿੰਨੀ ਰੱਖਣੀ ਹੈ, 6 ਇੰਚ। ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹ ਪੱਟੀ ਨੂੰ ਆਪਾਂ ਇਸ ਤਰ੍ਹਾਂ ਇਹਦੇ ਉੱਪਰ ਲਗਾ ਲਿਆ। ਜਿੱਥੇ ਆਪਾਂ ਪਹਿਲਾਂ ਸਿਲਾਈ ਲਗਾਈ ਸੀ, ਉਸੇ ਜਗ੍ਹਾ ਤੋਂ ਆਪਾਂ ਦੁਬਾਰੇ ਸਿਲਾਈ ਲਗਾਈ ਹੈ। ਇਹ ਆਪਣਾ ਨੈਕ ਡਿਜ਼ਾਈਨ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।